ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਆਦੇਸ਼ਾਂ ਅਨੁਸਾਰ ਗੁਰਮੇਲ ਸਿੰਘ ਜੀਕੇ ਨੂੰ ਪੰਜਾਬ ਦਾ ਰਿਕਰੂਟਮੈਂਟ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨਰਿੰਦਰਪਾਲ ਸਿੰਘ ਲਾਲੀ ਅਤੇ ਸਾਬਕਾ ਮੇਅਰ ਵਿਸ਼ਨੂੰ ਸ਼ਰਮਾ ਵੱਲੋਂ ਨਿਯੁਕਤੀ ਪੱਤਰ ਵੀ ਦਿੱਤੇ ਗਏ। ਇਸ ਮੌਕੇ ਤੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਰਿੰਦਰਪਾਲ ਸਿੰਘ ਲਾਲੀ ਨੇ ਕਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਨਿਯੁਕਤੀ ਪੱਤਰ ਦਿੱਤੇ ਗਏ ਨੇ ਤੇ ਉਹ ਬਾਖੂਬੀ ਸੇਵਾ ਨਿਭਾਉਣਗੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਹਿਮ ਰੋਲ ਅਦਾ ਕਰਨਗੇ।
ਦੇਖੋ ਜੀ, ਸਰਦਾਰ ਗੁਰਮੇਲ ਸਿੰਘ ਜੀਕੇ ਪਹਿਲਾਂ ਲੋਕ ਜਨਸ਼ਕਤੀ ਪਾਰਟੀ ਦੇ ਚੇਅਰਮੈਨ ਹੁੰਦੇ ਸੀ ਪਾਰਲੀਮੈਂਟ ਬੋਰਡ ਦੇ। ਇਹਨਾਂ ਨੇ ਪਾਸਵਾਨ ਸਾਹਿਬ ਨਾਲ ਬਹੁਤ ਕੰਮ ਕੀਤਾ। ਬੜੇ ਪੁਰਾਣੇ, ਪਾਰਟੀ ਨੂੰ, ਕਿਸੇ ਵੀ ਪਾਰਟੀ ਨੂੰ ਅੱਛੀ ਤਰ੍ਹਾਂ ਚਲਾਉਣ ਦੇ ਵਿੱਚ ਇਹ ਸਮਰੱਥ ਨੇ ਔਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਕਿਤੇ 300, ਕਿਤੇ 400, ਕਿਤੇ 500 ਦੇ ਇਹਨਾਂ ਦੇ ਵਿੰਗ ਬਣਾਏ ਹੋਏ ਨੇ। ਸਾਡੀ ਇਹਨਾਂ ਨੇ ਬੇਨਤੀ ਦੇ ਉੱਤੇ ਅਸੀਂ ਜਦੋਂ ਦੇਖਿਆ ਵੀ ਇਹ ਬਹੁਤ ਵੱਡਾ ਇਹਨਾਂ ਦਾ ਇੱਕ ਅਦਾਰਾ ਹੈ ਸਾਰੇ ਪੰਜਾਬ ਦੇ ਵਿੱਚ, ਸਾਡੀ ਬੇਨਤੀ ਦੇ ਵਿੱਚ ਜਦੋਂ ਅਸੀਂ ਇਹਨਾਂ ਨੂੰ ਕੀਤੀ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਅਸੀਂ ਕੱਲ੍ਹ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਸਾਨੂੰ ਸਰਦਾਰ ਗੁਰਮੇਲ ਸਿੰਘ ਜੀ ਦੀ ਕਾਂਗਰਸ ਪਾਰਟੀ ਦੇ ਵਿੱਚ ਜ਼ਰੂਰਤ ਹੈ। ਤਾਂ ਉਹਨਾਂ ਨੂੰ ਅਸੀਂ ਜਦੋਂ ਇਹਨਾਂ ਦੇ ਸਾਰੇ ਡਿਟੇਲ 'ਚ ਦੱਸਿਆ ਤਾਂ ਉਹਨਾਂ ਨੇ ਕੱਲ੍ਹ ਇਹਨਾਂ ਨੂੰ ਕਾਂਗਰਸ ਜੁਆਇਨ ਕੀਤੀ। ਇਹਨਾਂ ਦਾ ਅਸੀਂ ਬੜਾ ਉਹਦੇ ਉੱਤੇ ਧੰਨਵਾਦ ਵੀ ਕਰਦੇ ਹਾਂ, ਇਹਨਾਂ ਦਾ welcome ਵੀ ਕਰਦੇ ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ। ਤਾਂ ਸਿੱਧੂ ਸਾਹਿਬ ਨੇ ਆਪਣੇ ਹੱਥਾਂ ਨਾਲ ਇਹਨਾਂ ਨੂੰ ਕੱਲ੍ਹ ਪਾਰਟੀ ਦੇ ਵਿੱਚ welcome ਕੀਤਾ ਔਰ ਉਹਦੇ ਨਾਲ ਹੀ ਇੱਕ ਪੰਜਾਬ ਰਿਕਰੂਟਮੈਂਟ ਵਿੰਗ ਜਿਹੜਾ ਪੰਜਾਬ ਦਾ ਬਣਾਇਆ, ਉਹਦੇ ਪੰਜਾਬ ਦੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀਕੇ ਜੀ ਨੂੰ ਸਿੱਧੂ ਸਾਹਿਬ ਦੀ ਪਰਮਿਸ਼ਨ ਦੇ ਨਾਲ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪ੍ਰਧਾਨ ਜੀ ਦੇ ਨਾਲ, ਔਰ ਅਸੀਂ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਅੱਜ ਥਾਪ ਰਹੇ ਹਾਂ ਤੇ ਇਹਨਾਂ ਨੂੰ ਅਸੀਂ ਮੁਬਾਰਕਬਾਦ ਦੇ ਰਹੇ ਹਾਂ ਔਰ ਇਹਨਾਂ ਨੂੰ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਆਪਣਾ ਵਿੰਗ ਬਣਾਉਣ ਔਰ ਆਪਣੀ ਜਿਹੜੀ ਬਾਡੀ ਬਣਾਉਣ, ਜਿਹੜੀ ਕਿ ਅਸੀਂ ਸਿੱਧੂ ਸਾਹਿਬ ਦੀ ਪ੍ਰਵਾਨਗੀ ਦੇ ਨਾਲ ਲੈ ਕੇ ਇਹ ਆਪਣਾ ਕੰਮ ਸ਼ੁਰੂ ਕਰ ਸਕਣ। ਆਉਣ ਵਾਲੇ ਚੁਣਾਵ ਦੇ ਵਿੱਚ ਸਾਨੂੰ ਇਹਨਾਂ ਦੀ ਟੀਮ ਦੀ ਹਮੇਸ਼ਾ ਹੀ ਜ਼ਰੂਰਤ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਦਾ ਧੰਨਵਾਦ ਤੇ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤਰ੍ਹਾਂ ਜੀ, ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਮਾਣਯੋਗ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਮਾਣਯੋਗ ਨਰਿੰਦਰ ਲਾਲੀ ਜੀ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਕ ਪਾਰਟੀ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਹੈ। ਤੇ ਇਸ ਲਈ ਮੈਂ ਕਾਂਗਰਸ ਪਾਰਟੀ ਦਾ, ਸਾਡੇ ਮਾਣਯੋਗ ਸਿੱਧੂ ਸਾਹਿਬ ਦਾ, ਜਿਨ੍ਹਾਂ ਨੇ ਮਾਣ ਸਤਿਕਾਰ ਮੈਨੂੰ ਬਖਸ਼ਿਆ ਹੈ, ਆਸ਼ੀਰਵਾਦ ਦਿੱਤਾ ਹੈ, ਸਾਰੀ ਹੀ ਜਿਹੜੀ ਸੀਨੀਅਰ ਬਾਡੀ ਕਹਿ ਲਈਏ ਆਪਾਂ, ਉਹਦਾ ਧੰਨਵਾਦ ਕਰਦਾ ਤੇ ਕਾਂਗਰਸ ਵਰਕਰਾਂ ਦਾ ਵੀ ਧੰਨਵਾਦ ਕਰਦਾ ਕਿ ਅੱਜ ਮੈਂ ਉਸ ਪਰਿਵਾਰ 'ਚ ਸ਼ਾਮਲ ਹੋਣ ਜਾ ਰਿਹਾ, ਮੈਨੂੰ ਖੁਸ਼ੀ ਹੋ ਰਹੀ ਹੈ। ਤੇ ਇਸ ਲਈ ਜਿਹੜੀ ਵੀ ਡਿਊਟੀ ਮੈਨੂੰ ਦਿੱਤੀ ਗਈ ਹੈ, ਮੈਂ ਇਹਨੂੰ ਬਹੁਤ ਤਨਦੇਹੀ ਨਾਲ ਦਿਲੋਂ ਇਹਨੂੰ ਪ੍ਰਵਾਨ ਕਰਾਂਗਾ ਔਰ ਮਿਹਨਤ ਨਾਲ ਇਹਦੇ 'ਤੇ ਕੰਮ ਕਰਾਂਗਾ।
ਇਲੈਕਸ਼ਨਾਂ ਦੇ ਵਿੱਚ ਕਿੱਦਾਂ ਰੋਲ ਹੋਊਗਾ ਤੁਹਾਡਾ, ਕੀ ਕੰਮ ਕਰੋਗੇ ਇਲੈਕਸ਼ਨਾਂ ਦੇ?
ਮੇਰਾ ਰੋਲ ਜਿਹੜਾ ਅੱਜ ਜੇ ਗੱਲ ਕਰ ਲਈਏ ਤਾਂ ਸਾਰਾ, ਜਿਵੇਂ ਤੁਸੀਂ ਅੱਜ ਆਏ ਹੋ, ਪੱਤਰਕਾਰ ਮੇਰੇ ਵੀਰ ਨੇ ਸਾਰੇ, ਇਹ ਵੀ ਜਾਣਦੇ ਕਿ 15 ਸਾਲ ਤੋਂ ਮੈਂ ਪੋਲੀਟੀਕਲ ਲੈਵਲ 'ਚ ਹਾਂ। ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਕੋਈ ਡਿਸਟ੍ਰਿਕਟ ਐਸਾ ਨਹੀਂ ਜਿੱਥੇ ਮੇਰੇ ਕੋਲੇ 2 ਤੋਂ 3 ਹਜ਼ਾਰ ਪਰਸਨ ਮੇਰੇ ਨਾਲ ਨਹੀਂ ਜੁੜਿਆ ਹੋਇਆ। ਤਾਂ ਮੈਂ ਉਹਨਾਂ ਨਾਲ ਦਿਲੋਂ ਜੁੜਿਆ ਹੋਇਆ। ਉਹਨਾਂ ਨਾਲ ਪਹਿਲਾਂ ਮੈਂ ਮੀਟਿੰਗਾਂ ਕੀਤੀਆਂ ਕਿ ਅੱਜ ਜੋ ਕਾਂਗਰਸ ਸਰਕਾਰ ਕਰ ਰਹੀ ਹੈ, ਚੰਨੀ ਜੀ ਨੇ ਬਹੁਤ ਥੋੜ੍ਹੇ ਦਿਨਾਂ 'ਚ ਬਹੁਤ ਵਧੀਆ ਕੰਮ ਕੀਤੇ। ਤਾਂ ਸਾਡਾ ਮੇਨ ਮਕਸਦ ਕੀ ਹੈ ਕਿ ਸਾਡੇ ਲੋਕਾਂ ਨੂੰ ਸਹੂਲਤਾਂ ਮਿਲਣ, ਉੱਥੇ ਵਧੀਆ ਕੰਮ ਕੀਤੇ ਜਾਣ, ਸਾਡੇ ਲੋਕਾਂ ਨੂੰ ਫੈਸਿਲਿਟੀਆਂ ਮਿਲਣ। ਤਾਂ ਉਸ ਚੀਜ਼ ਨੂੰ ਦੇਖਦਿਆਂ ਹੋਇਆ ਅਸੀਂ ਵੀ ਮਨ ਬਣਾਇਆ ਕਿ ਅਗਰ ਜੇ ਅਸੀਂ ਇੱਧਰ ਜੁੜਦੇ ਹਾਂ ਤਾਂ ਬਾਕੀ ਚਾਂਸਸ ਵੀ ਬਹੁਤ ਜ਼ਿਆਦਾ ਨੇ ਅੱਜ ਦੀ ਡੇਟ 'ਚ ਕਿ ਕਾਂਗਰਸ ਰਿਪੀਟ ਕਰੇਗੀ। ਤਾਂ ਸਾਡਾ ਮੇਨ ਮਕਸਦ ਹੈ ਸਾਡੇ ਲੋਕਾਂ ਦੇ ਕੰਮ, ਜਿਹੜੇ ਸੱਜਣ ਸਾਡੇ ਨਾਲ ਜੁੜੇ ਨੇ, ਸਾਡੇ ਇਲਾਕਾ ਨਿਵਾਸੀ ਨਾਲ ਜੁੜੇ ਨੇ। ਜੇ ਸਾਡੀ ਸਟੇਟ ਦੀ ਗੱਲ ਕਰੀਏ ਤਾਂ ਅੱਜ ਇਹਨੂੰ ਬਹੁਤ ਕੰਮ ਦੀ ਲੋੜ ਹੈ। ਤੇ ਜੇ ਸਿੱਧੂ ਸਾਹਿਬ ਦੀ ਗੱਲ ਕਰੀਏ ਤਾਂ ਅੱਜ ਉਹ ਇੱਕ ਐਸੇ ਲੀਡਰ ਨੇ ਜਿਹੜੇ ਆਪਣੀ ਕਹਿਣੀ ਤੇ ਕਰਨੀ ਦੇ ਪੂਰੇ ਨੇ। ਅੱਜ ਉਹ ਵਧੀਆ ਮਾਡਲ ਪੰਜਾਬ ਲਈ ਬਣਾ ਰਹੇ ਨੇ, ਪੰਜਾਬ ਦੇ ਨੌਜਵਾਨਾਂ ਲਈ, ਪੜ੍ਹੇ ਲਿਖੇ ਬੇਰੁਜ਼ਗਾਰਾਂ ਲਈ ਬਹੁਤ ਕੁਛ ਜਿਹੜਾ ਅਨਾਉਂਸ ਕਰ ਰਹੇ ਨੇ। ਤਾਂ ਇਸ ਲਈ ਸਾਡਾ ਜੁੜਨਾ ਬਣਦਾ ਸੀ, ਅਸੀਂ ਦਿਲੋਂ ਜੁੜ ਰਹੇ ਹਾਂ ਔਰ ਰੱਜ ਕੇ ਦਿਲੋਂ ਦਿਨ ਰਾਤ ਮਿਹਨਤ ਕਰਾਂਗੇ ਕਾਂਗਰਸ ਪਾਰਟੀ ਲਈ।
SMZ Punjab ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।